ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਭਾਗਾਂ ਵਾਲਾ ਦਿਹਾੜਾ ਹੈ ਕਿ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਆਪਣੇ ਗੁਰੂਆਂ ਦੇ ਜਿਹੜੇ ਹੈਗੇ ਆ ਸ਼ਹੀਦੀ ਸਮਾਗਮ ਦੇ ਵਿੱਚ ਇਕੱਤਰ ਹੋ ਕੇ ਔਰ ਵੱਖ-ਵੱਖ ਅਹ, ਜ਼ਿਲ੍ਹਿਆਂ ਦੇ ਵਿੱਚੋਂ ਹੁੰਦਾ ਹੋਇਆ ਨਗਰ ਕੀਰਤਨ, ਜਿਹੜਾ ਕਿ ਅਗਸਤ ਦੇ ਮਹੀਨੇ 'ਚ ਧੂਬਰੀ ਸਾਹਿਬ ਅਸਾਮ ਤੋਂ ਚੱਲਿਆ ਸੀਗਾ ਔਰ ਵੱਖੋ-ਵੱਖ ਜਗ੍ਹਾ ਤੇ ਸੰਗਤ ਦੇ ਦਰਸ਼ਨ ਕਰਦੇ ਹੋਏ। ਮੇਨ ਮਕਸਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਹੈ ਕਿ ਅਸੀਂ ਆਪਣੀ ਨੌਜਵਾਨੀ ਨੂੰ ਜੋੜੀਏ ਔਰ ਜੋ ਗੁਰੂ ਸਾਹਿਬ ਨੇ ਇੱਕ ਦੂਸਰੇ ਧਰਮ ਵਾਸਤੇ ਸ਼ਹਾਦਤ ਦਿੱਤੀ ਸੀ ਔਰ ਜਿੱਥੇ ਨੌਵੇਂ ਗੁਰੂ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਸ਼ਹਾਦਤ ਦਿੱਤੀ, ਉਹਨਾਂ ਦੇ ਨਾਲ ਭਾਈ ਸਤੀ ਦਾਸ ਜੀ, ਭਾਈ ਮਤੀ ਦਾਸ ਜੀ, ਭਾਈ ਦਿਆਲਾ ਜੀ, ਉਹਨਾਂ ਦੀ ਸ਼ਹੀਦੀ ਨੂੰ ਵੀ ਅਸੀਂ ਪ੍ਰਣਾਮ ਕਰਦੇ ਹਾਂ। ਔਰ ਮੈਂ ਕਹਿੰਦੀ ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇੱਕ ਬਹੁਤ ਚੰਗਾ ਉਪਰਾਲਾ ਹੈ। ਧੰਨਵਾਦ ਕਰਦੀ ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਦਾ, ਜਿਨ੍ਹਾਂ ਨੇ ਕਿ ਇੱਕ ਲੰਬੀ ਸੋਚ ਲੈ ਕੇ ਇਸ ਨਗਰ ਕੀਰਤਨ ਦਾ ਇੱਕ ਰੂਟ ਪਲਾਨ ਬਣਾਇਆ ਤਾਂ ਕਿ ਸਾਰਾ ਹਿੰਦੁਸਤਾਨ ਜਿਹੜਾ ਉਹ ਗੁਰੂ ਦੇ ਨਾਲ ਜੁੜੇ। ਸੋ ਉਸ ਸ਼ਹਾਦਤ ਨੂੰ ਪ੍ਰਣਾਮ ਕਰਦੇ ਹਾਂ ਜਿਨ੍ਹਾਂ ਨੇ ਕਿ ਆਪਣੀ ਸ਼ਹਾਦਤ ਜਿਹੜੀ ਹੈ, ਦੇਖੋ ਗੁਰੂ ਗੋਬਿੰਦ ਸਿੰਘ ਜੀ ਉਸ ਵੇਲੇ ਸਿਰਫ ਉਮਰ ਨੌਂ ਸਾਲ ਦੀ ਸੀ ਔਰ ਉਹਨਾਂ ਦਾ ਜਜ਼ਬਾ ਦੇਖੋ ਜਿੱਥੇ ਉਹਨਾਂ ਨੇ ਸਰਬੰਸ ਵਾਰਿਆ। ਜਦੋਂ ਮੰਗ ਕੀਤੀ ਗਈ ਕਸ਼ਮੀਰੀ ਪੰਡਿਤਾਂ ਵੱਲੋਂ ਕਿ ਸੀਸ ਚਾਹੀਦਾ, ਤਾਂ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਕਿ ਪਿਤਾ ਜੀ, ਤੁਹਾਡੇ ਤੋਂ ਵੱਧ ਜਿਹੜਾ ਹੈਗਾ ਸ਼ਹਾਦਤ ਦੇ ਹੋਰ ਕੌਣ ਦੇ ਸਕਦਾ। ਤਾਂ ਮੈਂ ਕਹਿੰਦੀ ਹਾਂ ਇਹ ਸ਼ਹਾਦਤ ਜਿਹੜੀ ਹੈ ਸਿਰਫ ਸਿੱਖ ਕੌਮ ਨੂੰ ਦੇ ਹੀ ਹਿੱਸੇ ਆਈ ਹੈ, ਕਿਉਂਕਿ ਸਿੱਖ ਕੌਮ ਜਿਹੜੀ ਹੈਗੀ ਉਹ ਸ਼ਹੀਦਾਂ ਦੇ ਵਿੱਚੋਂ ਨਿਕਲੀ ਹੈ। ਇਹੋ ਜਿਹੀਆਂ ਲਾਸਾਨੀ ਮਿਸਾਲਾਂ ਜਿਹੜੀਆਂ ਹੈਗੀਆਂ ਸਿਰਫ ਸਿੱਖੀ ਕੌਮ ਜਿਹੜੀ ਹੈਗੀ ਆ ਸਾਡੇ ਗੁਰੂਆਂ ਵਿੱਚ ਹੀ ਮਿਲਦੀਆਂ ਹੈਗੀਆਂ। ਤਾਂ ਹੀ ਗੁਰੂ ਗੋਬਿੰਦ ਸਿੰਘ ਜੀ ਸਰਬੰਸਦਾਨੀ, ਗੁਰੂ ਤੇਗ ਬਹਾਦਰ ਜੀ, ਗੁਰੂ ਅਰਜਨ ਦੇਵ ਜੀ ਜਿਹੜੇ ਤਤੀਆਂ ਤਵੀਆਂ ਤੇ ਬੈਠੇ, ਅੱਜ ਸਾਰੇ ਗੁਰੂ ਸਾਨੂੰ ਯਾਦ ਆਉਂਦੇ ਪਏ ਆ। ਔਰ ਮੈਂ ਤਾਂ ਆਪਣੇ ਆਪ ਨੂੰ ਬਹੁਤ ਵਡਭਾਗਾ ਸਮਝਦੀ ਹਾਂ ਕਿ ਅਸੀਂ ਉਹਨਾਂ ਦੀ ਸ਼ਹਾਦਤ ਨੂੰ ਪ੍ਰਣਾਮ ਕਰਦੇ ਹੋਏ ਉਹਨਾਂ ਦਾ ਆਸ਼ੀਰਵਾਦ ਲੈ ਰਹੇ।
ਮੇਰਾ ਨਾਮ ਹੈਪੀ ਜੀ, ਮੈਂ ਪਿੰਡ ਖਾਰਾ ਦਾ ਵਸਨੀਕ ਆ। ਪਹਿਲੀ ਗੱਲ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਦੇ ਸਾਨੂੰ ਮਹਾਰਾਜ ਦੇ ਸਰੂਪਾਂ ਦੇ ਬਹੁਤ ਵਧੀਆ ਦਰਸ਼ਨ ਹੋਏ ਆ ਜੀ। ਆਸੇ-ਪਾਸੇ ਪਿੰਡਾਂ ਦੀ ਸੰਗਤ ਵੀ ਆਈ ਆ ਜੀ। ਸਾਰਿਆਂ ਨੇ, ਇਲਾਕਾ ਨਿਵਾਸੀਆਂ ਨੇ ਬਹੁਤ ਵਧੀਆ ਤੇ ਸੇਵਾ ਵੀ ਕੀਤੀ ਹੈ ਜੀ ਸੰਗਤਾਂ ਦੀ ਜੋ ਆਈਆਂ ਪਿੱਛੋਂ ਜੀ। ਅਸੀਂ ਚਾਹੁੰਦੇ ਹਾਂ ਜੀ ਗਾਂਹ ਤੋਂ ਵੀ ਇਦਾਂ ਹੀ ਸਾਨੂੰ ਮਹਾਰਾਜ ਦੇ ਸਰੂਪਾਂ ਦੇ ਦਰਸ਼ਨ ਹੁੰਦੇ ਰਹਿਣ ਤੇ ਅਸੀਂ ਇਦਾਂ ਹੀ ਸੇਵਾ ਦਾ ਸਾਨੂੰ ਮੌਕਾ ਮਿਲਦਾ ਰਹੇ ਜੀ।
ਇੱਥੇ ਹੋਰ ਕਿੰਨੇ ਪਿੰਡਾਂ ਦੇ ਆਸੇ-ਪਾਸੇ ਦੇ ਲੋਕ?
ਇਸ ਤਕਰੀਬਨ ਹੈਗਾ ਜੀ ਦਸ ਕੁ ਅੱਠ ਦਸ ਪਿੰਡਾਂ ਦੇ, ਜਿੰਨਾ ਕੁ ਤੱਕ ਪਤਾ ਲੱਗਿਆ ਲੋਕਾਂ ਨੂੰ ਜੀ, ਸਾਰੇ ਹੀ ਆਈ ਹੈ ਸੰਗਤ, ਆਈ ਹੈ ਜੀ। ਸੰਗਤ ਦਾ ਬਹੁਤ ਵੱਡਾ ਹਜੂਮ ਸੀਗਾ ਜੀ। ਤੇ
ਆਪਣੇ ਦਿੱਤੇ ਹੋਏ ਸਮੇਂ ਤੋਂ ਕਾਫੀ ਲੇਟ ਚੱਲ ਰਿਹਾ ਨਗਰ ਕੀਰਤਨ, ਕਾਰਨ ਹੈ ਵੀ ਸੰਗਤਾਂ ਦਾ ਉਤਸ਼ਾਹ?
ਬਸ ਸੰਗਤਾਂ ਦਾ ਉਤਸ਼ਾਹ ਜੀ, ਰਾਹ 'ਚ ਇੰਨੇ ਪੰਡਾਲ ਵਾਲੀ ਥਾਂ ਦਾ ਰੋਕ ਕੇ ਫਿਰ ਜਿੱਥੇ ਆਉਣਾ ਹਰੇਕ ਨੇ ਦਰਸ਼ਨ ਕਰਨੇ, ਇਸੇ ਕਰਕੇ ਜੀ ਹਰੇਕ ਨੂੰ ਦਰਸ਼ਨ ਕਰਦੇ ਆ ਰਹੇ ਆ ਜੀ, ਸਾਰੇ ਕਰਾ ਰਹੇ ਗੁਰੂ ਸਾਹਿਬ ਦੇ ਸਰੂਪਾਂ ਦੇ ਜੀ।
ਸ਼੍ਰੋਮਣੀ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਜੀ, ਜਿਨ੍ਹਾਂ ਨੇ ਇੱਥੇ ਆ ਕੇ ਸਵਾਗਤ ਕੀਤਾ ਹੈ। Faridkot ਜ਼ਿਲ੍ਹੇ ਦੀਆਂ ਸੰਗਤਾਂ ਦਾ ਧੰਨਵਾਦ, ਜਿਨ੍ਹਾਂ ਨੇ ਸਾਡੇ ਖਾਰੇ ਪਿੰਡ ਦੇ ਹੀ ਸ਼ਾਨ ਵਧੀ ਜੀ, ਖਾਰੇ ਪਿੰਡ ਦੇ ਨੇ ਸਵਾਗਤ ਕੀਤਾ। ਆਸੇ-ਪਾਸੇ ਇਲਾ- ਇਲਾਕੇ ਦੇ ਸੰਗਤਾਂ ਦਾ ਧੰਨਵਾਦ, ਜਿਨ੍ਹਾਂ ਨੇ ਆ ਕੇ ਉਤਸ਼ਾਹ ਹੋਰ ਵਧਾਇਆ ਜੀ ਗੁਰੂ ਦੇ ਨਗਰੀ ਦੇ।
ਲੰਬਾ ਬੋਲਣਾ ਨਾ। ਮੈਡਮ, ਕੀ ਨਾਮ ਤੁਹਾਡਾ? ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਮੀਨੂ ਰਾਣੀ ਹੈ। ਅਸੀਂ ਸਾਰਾ ਸਟਾਫ ਡੰਗ ਗੁਰੂ ਗੋਬਿੰਦ ਸਿੰਘ ਪਬਲਿਕ ਸਕੂਲ ਗੰਗਸਰ ਜੈਤੋ ਵਿਖੇ ਆਇਆ ਹੈ। ਅਸੀਂ ਇੱਥੇ ਗੁਰੂ ਸਾਹਿਬਾਨਾਂ ਦੇ ਦਰਸ਼ਨ ਕਰਨ ਅਤੇ ਉਹਨਾਂ ਦਾ ਕੋਟਨ ਕੋਟ ਧੰਨਵਾਦ ਕਰਨ ਵੀ ਉਹਨਾਂ ਨੇ ਸਾਨੂੰ ਇਸ ਮੌਕੇ ਤੇ ਪਹੁੰਚਣ ਦੀ ਸਾਡੇ ਤੇ ਬਖਸ਼ਿਸ਼ ਕੀਤੀ ਹੈ, ਤਾਂ ਹੀ ਅਸੀਂ ਪਹੁੰਚ ਸਕੇ ਹਾਂ, ਕਿਉਂਕਿ ਹਰ ਇੱਕ ਬੰਦਾ ਲਈ ਇਹ ਪੋਸੀਬਲ ਨਹੀਂ ਹੁੰਦਾ, ਇਹ ਅਸੰਭਵ ਗੱਲ ਹੈ। ਜਿਨ੍ਹਾਂ ਤੇ ਉਹਨਾਂ ਦੀ ਬਖਸ਼ਿਸ਼ ਹੈ, ਸਿਰਫ ਉਹੀ ਉਹਨਾਂ ਦੇ ਦਰਸ਼ਨ ਕਰਨ ਲਈ ਪਹੁੰਚ ਸਕਦੇ ਹੈ ਤੇ ਜਿਹੜੀ ਉਹਨਾਂ ਨੇ ਸ਼ਹਾਦਤ ਦਿੱਤੀ ਹੈ, ਉਹਦਾ ਤਾਂ ਕੋਈ ਵੀ ਮੁੱਲ ਕਦੇ ਉਤਾਰ ਹੀ ਨਹੀਂ ਸਕਦਾ। ਕੋਟਨ ਕੋਟ ਸ਼ੁਕਰਾਨੇ ਵਾਹਿਗੁਰੂ, ਕੋਟਨ ਕੋਟ ਸ਼ੁਕਰਾਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਹ ਬਾਬਾ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਸੁਖਰਾਜ ਸਿੰਘ ਹੈ ਜੀ।
ਕੀ ਕਹਿਣਾ, ਅੱਜ ਨਗਰ ਕੀਰਤਨ ਤੁਹਾਡੇ ਪਿੰਡ ਪਹੁੰਚਿਆ ਹੈਗਾ?
ਅਸੀਂ ਨਗਰ ਕੀਰਤਨ ਦਾ ਸਾਰੇ ਨਗਰ ਵੱਲੋਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਾਡੇ ਪਿੰਡ ਸ਼ਸਤਰ ਦੇ ਪਹੁੰਚੇ, ਦਰਸ਼ਨ ਕਰ ਰਹੇ ਹਾਂ। ਸਾਡੇ ਪਿੰਡ ਦੇ ਬਹੁਤ ਖੁਸ਼ੀ ਵਾਲੀ ਗੱਲ ਹੈ, ਅਸੀਂ ਭਾਗਾਂ ਵਾਲੇ ਹਾਂ। ਇਹ ਦਰਸ਼ਨ ਅੱਜ ਤੋਂ ਦਸ ਸਾਲ ਪਹਿਲਾਂ ਕੋਈ ਅਹ, ਆਏ ਸੀ, ਅੱਜ ਫੇਰ ਸਾਨੂੰ ਕੋਈ ਦਰਸ਼ਨ ਅਹ, ਕਰਨ ਦਾ ਸ਼ਸਤਰਾਂ ਦੀ ਮੌਕਾ ਮਿਲਿਆ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਪਿੰਡ ਵੱਲੋਂ, ਨਗਰ ਵੱਲੋਂ ਸਾਰੀ ਮ- ਨਗ- ਅਹ ਨਗਰ ਕੀਰਤਨ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਕਰਦੇ ਹਾਂ ਨਗਰ ਕੀਰਤਨ ਨੂੰ। ਇਹ ਸਾਡੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁੱਖ ਪ੍ਰਧਾਨ ਸੇਵਾਦਾਰ ਹਨ ਜੀ ਮਾੜਾ।
ਕੀ ਨਾਮ ਤੁਹਾਡਾ?
ਬਲਜੀਤ ਕੌਰ ਜੀ।
ਅਹ ਕੀ ਕਹਿਣਾ ਤੁਹਾਡੇ, ਅੱਜ ਨਗਰ ਦੇ ਵਿੱਚ ਨਗਰ ਕੀਰਤਨ ਪਹੁੰਚਿਆ ਹੈਗਾ, ਅਸਾਮ ਤੋਂ ਆਇਆ?
ਅੱਛਾ, ਨਗਰ ਕੀਰਤਨ ਆਇਆ ਵੀਰ ਜੀ। ਇਹ ਅਸੀਂ ਇਹਨਾਂ ਦੇ ਦਰਸ਼ਨ ਕੀਤੇ ਸਾਰੇ ਸੰਗਤ ਨੇ। ਇਹ ਬਹੁਤ ਮਹਾਨ ਤੀਰਥ ਹੈ।
ਨਿਸ਼ਾਨ ਗੁਰੂਆਂ ਦੀਆਂ ਨਿਸ਼ਾਨੀਆਂ ਦੇ ਦਰਸ਼ਨ ਕੀਤੇ ਆ, ਕਿੱਦਾਂ ਲੱਗਿਆ?
ਬਹੁਤ ਵਧੀਆ ਲੱਗਿਆ।
ਕੀ ਕਹਿਣਾ ਸਰ ਆਪਣਾ?
ਪਰਮ ਸਤਿਕਾਰਯੋਗ ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ Faridkot ਜ਼ਿਲ੍ਹੇ ਦੇ ਮੁਕਤਸਰ ਜ਼ਿਲ੍ਹੇ ਦੀ ਹੱਦ ਨਾਲ ਲੱਗਦੇ ਪਿੰਡ ਖਾਰਾ ਵਿਖੇ ਖੜ੍ਹੇ ਹਾਂ। ਸ਼ਹੀਦੀ ਨਗਰ ਕੀਰਤਨ ਜੋ ਕਿ ਗੁਰਦੁਆਰਾ ਗੁਰੂ ਤੇਗ ਬਹਾਦਰ ਸਾਹਿਬ ਧੋਬੜੀ ਸਾਹਿਬ ਅਸਾਮ ਤੋਂ ਇੱਕੀ ਅਗਸਤ ਨੂੰ ਆਰੰਭ ਹੋਇਆ ਤੇ ਤੇਈ ਅਗਸਤ ਨੂੰ ਸ਼੍ਰੀ ਅਨੰਦਪੁਰ ਸਾਹਿਬ ਜਾ ਕੇ, ਤੇਈ ਨਵੰਬਰ ਨੂੰ ਸ਼੍ਰੀ ਅਨੰਦਪੁਰ ਸਾਹਿਬ ਜਾ ਕੇ ਜਿਹੜਾ ਹੈ ਉੱਥੇ ਜਿਹੜਾ ਮਤਲਬ ਖਤਮ ਹੋਣਾ ਹੈ।
ਔਰ ਫਿਰ ਉੱਥੇ ਫੰਕਸ਼ਨ ਹੋਣਾ ਹੈ। ਉਹਦੇ ਸਵਾਗਤ ਵਾਸਤੇ ਸਮੁੱਚੇ ਸਾਡੇ ਇਲਾਕੇ ਦੀ ਸੰਗਤ, ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਨਰਲ ਸੈਕਟਰੀ ਜਥੇਦਾਰ ਸ਼ੇਰ ਸਿੰਘ ਜੀ ਮੰਡਵਾਲਾ ਸਾਹਿਬ, ਇਸ ਨਗਰ ਦੇ ਸਰਪੰਚ, ਆਸੇ-ਪਾਸੇ ਦੇ ਨਗਰਾਂ ਦੇ ਸਰਪੰਚ ਸਾਹਿਬਾਨ, ਸਰਦਾਰ ਗੁਰਚੇਤ ਸਿੰਘ ਜੀ ਢਿੱਲੋਂ ਸੀਨੀਅਰ ਆਗੂ ਹੈ, ਜਗਦੇਵ ਸਿੰਘ ਜੀ ਸਰਪੰਚ ਇਸ ਨਗਰ ਦੇ ਰਹੇ ਬੜਾ ਲੰਮਾ ਸਮਾਂ। ਸਾਰੀ ਸੰਗਤ ਮੈਂ ਕਹਿ ਸਕਦਾ ਕਿ ਉਸ ਕੀਰਤਨ ਦੇ ਸਵਾਗਤ ਵਾਸਤੇ ਔਰ ਉਹ ਸੰਗਤ ਜਿਹੜੀ ਆ ਰਹੀ ਹੈ ਉਹਦੀ ਲੰਗਰ ਦੀ ਸੇਵਾ ਵਾਸਤੇ, ਕਿਉਂਕਿ ਇੱਥੇ ਲੰਗਰ ਤਿਆਰ ਕੀਤਾ ਗਿਆ, ਅਸੀਂ ਸਾਰੇ ਇੱਥੇ ਇਕੱਠੇ ਹੋਏ ਹਾਂ। ਔਰ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਇਹ ਸਾਨੂੰ ਜੋੜਦੀਆਂ, ਤੋੜਦੀਆਂ ਨਹੀਂ। ਇਹ ਜੇ ਪ੍ਰੋਗਰਾਮਾਂ ਦੇ ਵਿੱਚ ਸਾਨੂੰ ਵੱਡੀ ਗਿਣਤੀ ਦੇ ਵਿੱਚ ਸ਼ਮੂਲੀਅਤ ਕਰਨੀ ਚਾਹੀਦੀ ਹੈ। ਔਰ ਮੈਂ ਅੱਜ ਇਸ ਅਵਸਰ ਦੇ ਉੱਤੇ ਸਤਿਗੁਰੂ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਇਹੀ ਅਰਦਾਸ ਬੇਨਤੀ ਕਰਦਾ ਹਾਂ ਕਿ ਗੁਰੂ ਤੇਗ ਬਹਾਦਰ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਉਹਨਾਂ ਦਾ ਸ਼ਹੀਦੀ ਸਾਕਾ ਤਿੰਨ ਸੌ ਪੰਜਾਹ ਸਾਲਾ ਸ਼ਤਾਬਦੀ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਤਿੰਨ ਸੌ ਪੰਜਾਹ ਸਾਲਾ ਗੁਰਿਆਈ ਦਿਵਸ, ਇਸ ਸੰਬੰਧ ਦੇ ਵਿੱਚ ਜਿਹੜਾ ਇਹ ਕੀਰਤਨ ਸਜਾਇਆ ਗਿਆ। ਔਰ ਪ੍ਰਮਾਤਮਾ ਦੇ ਚਰਨਾਂ ਵਿੱਚ ਇਹੀ ਅਰਦਾਸ ਬੇਨਤੀ ਹੈ ਕਿ ਪ੍ਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੀ। ਪੰਜਾਬ ਦੇ ਉੱਤੇ ਇਸ ਸਾਲ ਦੇ ਵਿੱਚ ਬਹੁਤ ਕਸ਼ਟ ਆਇਆ ਹੈ, ਇੰਨੀ ਕੁ ਮਿਹਰ ਪੰਜਾਬ ਦੇ ਉੱਤੇ ਰੱਖੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੀ ਧਰਤੀ ਉੱਤੇ ਕੋਈ ਕਸ਼ਟ ਨਾ ਆਵੇ ਔਰ ਪੰਜਾਬ ਤਰੱਕੀ ਕਰੇ। ਜਿਵੇਂ ਪੰਜਾਬ ਨੇ ਪਹਿਲਾਂ ਹਿੰਦੁਸਤਾਨ ਨੂੰ ਖੁਸ਼ਹਾਲ ਕੀਤਾ, ਹਿੰਦੁਸਤਾਨ ਦਾ ਢਿੱਡ ਭਰਿਆ, ਇਵੇਂ ਪੰਜਾਬ ਫਿਰ ਇੱਕ ਨੰਬਰ ਦਾ ਸੂਬਾ ਬਣ ਕੇ ਹਿੰਦੁਸਤਾਨ ਦਾ ਹਰ ਦਾ ਢਿੱਡ ਭਰੇ। ਇਹ ਤਰੱਕੀਆਂ ਦੇਵੀਂ। ਇੰਨੇ ਸ਼ਬਦਾਂ ਨਾਲ ਮੈਂ ਲੱਖ ਲੱਖ ਵਧਾਈ ਦਿੰਦਾ।
ਅੱਜ ਅੱਜ ਇਹ ਨਗਰ ਕੀਰਤਨ Faridkot ਜ਼ਿਲ੍ਹੇ ਦੀ ਹਦੂਦ ਚ ਐਂਟਰ ਹੋਇਆ, ਵਿਸ਼ਰਾਮ ਕਿੱਥੇ ਹੋਏਗਾ?
ਵਿਸ਼ਰਾਮ Faridkot ਹੈ ਤੇ ਕੱਲ੍ਹ ਨੂੰ ਫਿਰ Faridkot ਤੋਂ ਚੱਲਣਾ ਹੈ ਸਵੇਰੇ, ਤੇ ਉਦੋਂ ਜਿਹੜਾ ਅਗਲਾ ਵਿਸ਼ਰਾਮ ਹੈ ਇਹਦਾ ਉਹ ਸੁਲਤਾਨਪੁਰ ਲੋਧੀ ਹੈ।